ਬਠਿੰਡਾ ਪੁਲਿਸ ਵੱਲੋਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਚਾਈਨਾ ਡੋਰ ਦੇ ਖਿਲਾਫ ਚਲਾਈ ਗਈ ਇੱਕ ਅਵੇਅਰਨੈਸ ਡਰਾਈਵ, ਜਿਸ ਦੇ ਵਿੱਚ ਸਕੂਲੀ ਬੱਚੇ ਵੀ ਹੋਏ ਸ਼ਾਮਲ। ਸ਼ੁੱਕਰਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਵੱਡੀ ਗਿਣਤੀ ਦੇ ਵਿੱਚ ਸਕੂਲੀ ਬੱਚੇ ਇਕੱਠੇ ਕਰਕੇ ਬਠਿੰਡਾ ਦੇ ਐਸਐਚਓ ਥਾਣਾ ਕੋਤਵਾਲੀ ਅਤੇ ਟ੍ਰੈਫਿਕ ਪੁਲਿਸ ਦੇ ਸਹਾਇਕ ਇੰਚਾਰਜ ਅਮਰੀਕ ਸਿੰਘ ਇਸ ਮੌਕੇ ਇਹਨਾਂ ਬੱਚਿਆਂ ਨੂੰ ਚਾਈਨਾ ਡੋਰ ਦੇ ਖਿਲਾਫ ਇੱਕ ਅਵੇਅਰਨੈਸ ਡਰਾਈਵ ਚਲਾਉਂਦੇ ਹੋਏ ਇਹਨਾਂ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਅਤੇ ਨਾਲ ਨਾਲ ਇਸ ਮੌਕੇ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਚੇਅਰਮੈਨ ਕਮ ਸੀਜੀਐਮ ਵੀ ਇਸ ਦੇ ਵਿੱਚ ਸ਼ਾਮਲ ਸਨ ਅਤੇ ਉਹਨਾਂ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਦੱਸ ਦਈਏ ਕਿ ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਅੱਜ ਇੱਕ ਅਵੇਅਰਨੈਸ ਡਰਾਈਵ ਕਰਾਈ ਗਈ, ਜਿਸ ਦੇ ਵਿੱਚ ਸਕੂਲੀ ਬੱਚੇ ਸ਼ਾਮਲ ਕੀਤੇ ਗਏ ਅਤੇ ਇਸ ਮੌਕੇ ਇਹਨਾਂ ਬੱਚਿਆਂ ਨੂੰ ਚਾਈਨਾ ਡੋਰ ਦੇ ਮਾੜੇ ਪ੍ਰਭਾਵਾਂ ਸੰਬੰਧੀ ਵੀ ਜਿੱਥੇ ਆਪਣੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ, ਉੱਥੇ ਇਹਨਾਂ ਵੱਲੋਂ ਇੱਕ ਅਮਰੀਕ ਸਿੰਘ ਰੋਡ ਤੇ ਇੱਕ ਛੋਟੀ ਜਿਹੀ ਰੈਲੀ ਵੀ ਕੱਢੀ ਗਈ, ਜਿਸ ਦੇ ਵਿੱਚ ਜਾਗਰੂਕਤਾ ਰੈਲੀ ਇਸ ਦੇ ਵਿੱਚ ਕੱਢੀ ਗਈ, ਜਿਸ ਦੇ ਵਿੱਚ ਇਹਨਾਂ ਬੱਚਿਆਂ ਵੱਲੋਂ ਇੱਕ ਚਾਈਨਾ ਡੋਰ ਦੇ ਖਿਲਾਫ ਸਲੋਗਨ ਸੀ ਜਿਹੜੇ ਉਹ ਇਹਨਾਂ ਵੱਲੋਂ ਫੜੇ ਹੋਏ ਸਨ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਦੀਆਂ ਇਸ ਆਪਣਾ ਸਾਰੀਆਂ ਤਸਵੀਰਾਂ। ਇਸ ਮੌਕੇ ਐਸਐਚਓ ਕੋਤਵਾਲੀ ਨੇ ਕਿਹਾ ਕਿ ਉਹਨਾਂ ਵੱਲੋਂ ਆਪਣਾ ਬਸੰਤ ਵਾਲੇ ਦਿਨ ਡਰੋਨ ਦੇ ਨਾਲ ਵੀ ਬਕਾਇਦਾ ਤੌਰ ਤੇ ਚੈਕਿੰਗ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਥਾਣਾ ਕੋਤਵਾਲੀ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਚੇਅਰਮੈਨ।
ਕੀ ਕਹਿਣਾ ਚਾਹੋਗੇ ਅੱਜ ਦੇ ਜੋ ਰੈਲੀ ਹੈ ਜੀ?
ਅੱਜ ਦਾ ਜੋ ਉਪਰਾਲਾ ਹੈਗਾ, ਇਹ ਲਾਰਿਤ ਫਾਊਂਡੇਸ਼ਨ, ਸੈਂਟ ਜ਼ੇਵੀਅਰ ਸਕੂਲ ਦੇ ਬੱਚੇ ਅਤੇ ਪੁਲਿਸ ਪ੍ਰਸ਼ਾਸਨ, ਟ੍ਰੈਫਿਕ ਅਤੇ ਪੀਸੀਆਰ ਸਭ ਤੋਂ ਮਿਲ ਕੇ ਇੱਕ ਉਪਰਾਲਾ ਕੀਤਾ ਜਾ ਰਿਹਾ, ਜੋ ਕਿ ਚਾਈਨਾ ਡੋਰ ਦੀਆਂ ਜੋ ਕਿ ਬੁਰਾਈਆਂ ਹਨ ਜਾਂ ਉਹਨਾਂ ਨੁਕਸਾਨ, ਉਹਨਾਂ ਬਾਰੇ ਜਾਗਰੂਕ ਕਰਕੇ ਕਿਹੜਾ ਹੈਗਾ ਬੱਚਿਆਂ ਦੁਆਰਾ ਕਿਹੜਾ ਇੱਕ ਰੈਲੀ ਕੀਤੀ ਜਾ ਰਹੀ ਹੈ। ਇੱਕ ਜਾਗਰੂਕ ਮੁਹਿੰਮ ਹੀ ਹੈ ਕਿ ਲੋਕਾਂ ਨੂੰ ਇੱਕ ਮੈਸੇਜ ਹੈਗਾ ਕਿ ਤੁਸੀਂ ਕਿਹੜਾ ਹੈਗਾ ਕਿ ਪਤੰਗਬਾਜ਼ੀ ਉਡਾਓ, ਲੇਕਿਨ ਸ਼ੌਕ ਨਾਲ ਉਡਾਓ, ਲੇਕਿਨ ਕੋਈ ਐਸੀ ਡੋਰ ਜਾਂ ਐਸੀ ਚੀਜ਼ ਦਾ ਇਸਤੇਮਾਲ ਨਾ ਕਰੋ ਜੋ ਕਿਸੇ ਦੀ ਜਾਨ ਜਾਂ ਮਾਲ ਦਾ ਖਤਰਾ ਬਣ ਸਕਦੀ ਹੈ।
ਸਰ, ਡਰੋਨ ਰਾਹੀਂ ਚੈਕਿੰਗ ਕੀਤੀ ਜਾਊਗੀ?
ਬਿਲਕੁਲ ਜੀ, ਡਰੋਨ ਨਾਲ ਹੀ ਚੈਕਿੰਗ ਕੀਤੀ ਜਾਊਗੀ। ਚੈਕਿੰਗ ਪਹਿਲਾਂ ਹੀ ਲੋਕਾਂ ਨੂੰ ਅਵੇਅਰ ਕੀਤਾ ਗਿਆ ਕਿ ਉਹਦੇ ਬੱਚਿਆਂ ਨੂੰ ਸਮਝਾਉਣ ਕਿ ਇਸ ਜਿਹੜੀ ਮਾਰੂ ਡੋਰ ਆ, ਉਹਦੀ ਵਰਤੋਂ ਬੱਚੇ ਨਾ ਕਰਨ। ਅਸੀਂ ਵੀ ਅੱਜ ਇਸੇ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਤੇ ਲਗਾਤਾਰ ਕਿਹੜੀ ਚੈਕਿੰਗ ਮਾਰਕੀਟ ਬਾਰੇ, ਕਿਹੜੇ ਵੇਚਣ ਬਾਰੇ ਆ ਜਾਂ ਕੋਈ ਉਡਾ ਰਿਹਾ ਹੈਗਾ, ਉਹਦੀ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ।
ਪਹਿਲਾਂ ਮੈਂ ਆਉਣ ਵਾਲੀ ਬਸੰਤ ਪੰਚਮੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਦੂਸਰਾ, ਜਿਹੜਾ ਅੱਜ ਦਾ ਜਿਹੜਾ ਕੈਂਪੇਨ ਹੈ, ਖਾਸ ਕਰਕੇ ਚਾਈਨਾ ਡੋਰ ਦੇ ਖਿਲਾਫ, ਮੈਨੂੰ ਕਿਉਂਕਿ ਮੈਂ ਕਾਨੂੰਨੀ ਤੌਰ ਤੇ ਦੱਸ ਸਕਦਾ ਵੀ ਇਹਦਾ ਇੰਨਾ ਨੁਕਸਾਨ ਹੋ ਰਿਹਾ ਹੈ ਸਾਡੇ ਪੰਛੀਆਂ ਨੂੰ, ਸਾਡੇ ਆਮ ਲੋਕਾਂ ਨੂੰ, ਜਿਹਦਾ ਕੋਈ ਹਿਸਾਬ ਨਹੀਂ ਹੈ। ਈਵਨ ਸਾਡਾ ਜਿਹੜਾ ਸਾਰਾ ਪ੍ਰਸ਼ਾਸਨ ਹੈ, ਅੱਜ ਸਾਰਾ ਇਸ ਚਾਈਨਾ ਡੋਰ ਦੇ ਖਿਲਾਫ ਜਿਹੜੀ ਮੁਹਿੰਮ 'ਚ ਲੱਗਿਆ ਹੋਇਆ ਹੈ। ਇਹਦੇ ਨਾਲ ਸਾਡੇ ਦਾ ਟਾਈਮ ਵੀ ਵੇਸਟ ਹੋ ਰਿਹਾ ਹੈ ਔਰ ਜਿਹੜਾ ਨੁਕਸਾਨ ਲੋਕਾਂ ਨੂੰ ਫਾਈਨੈਂਸ਼ੀਅਲੀ ਵੀ ਹੋ ਰਿਹਾ ਹੈ ਔਰ ਫਿਜ਼ੀਕਲੀ ਵੀ ਹੋ ਰਿਹਾ ਹੈ। ਇਸ ਨੂੰ ਰੋਕਣ ਦਾ ਆਪਣਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਵੀ ਆਪਾਂ ਸਾਰੇ ਰਲ ਕੇ ਇਸ ਨੂੰ ਹੰਭਲਾ ਮਾਰ ਕੇ ਇਹ ਜਿਹੜੀ ਚਾਈਨਾ ਡੋਰ ਹੈ, ਜਿਹੜੀ ਕਿ ਬਹੁਤ ਹੀ ਘਾਤਕ ਹੈਗੀ, ਸਾਰਿਆਂ ਨੂੰ ਹੀ ਪਤਾ ਹੈਗਾ, ਸੋ ਇਹਨੂੰ ਬੰਦ ਹੋਣੀ ਚਾਹੀਦੀ ਹੈ। ਔਰ ਅੱਜ ਦੇ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੱਚਿਆਂ ਨੂੰ ਸ਼ਾਮਲ ਕੀਤਾ ਹੈ, ਇਹਦਾ ਬਹੁਤ ਜ਼ਿਆਦਾ ਪ੍ਰਭਾਵ ਪਏਗਾ, ਕਿਉਂਕਿ ਬੱਚੇ ਹੀ ਜਿਹੜੇ ਸਾਡੇ ਅੱਜ ਦੇ ਟਾਈਮ 'ਚ ਗੁੰਮਰਾਹ ਹੋਏ ਹੋਏ ਨੇ, ਉਹਨਾਂ ਨੂੰ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਣ ਵਾਸਤੇ ਕੁਝ ਉਤਸ਼ਾਹਤ ਹੋ ਰਹੇ ਨੇ, ਕੁਝ ਉਹਨਾਂ ਨੂੰ ਲੱਗਦਾ ਵੀ ਚਾਈਨਾ ਡੋਰ ਜਿਹੜੀ ਹੈ ਵਧੀਆ ਹੈ, ਪਰ ਕਿਉਂਕਿ ਅਸੀਂ ਵੀ ਆਪਣੀ ਜਵਾਨੀ ਦੇ ਵਿੱਚ ਚੜਾਉਂਦੇ ਰਹੇ ਹਾਂ, ਜਿਹੜੀ ਡੋਰ ਦੇ ਕੱਟਣ ਦਾ ਮਜ਼ਾ ਜਾਂ ਡੋਰ ਦੇ ਵਿੱਚ ਪਤੰਗ ਚੜਾਉਣ ਦਾ ਮਜ਼ਾ ਸੀ, ਉਹ ਪੁਰਾਣੀ ਹੀ ਡੋਰਾਂ ਦੇ ਹਿਸਾਬ ਨਾਲ ਸੀ। ਸੋ ਸਾਰੇ ਹੀ ਮਾਤਾ ਪਿਤਾ ਨੂੰ, ਜਿਹੜੇ ਵੀ ਸਾਡੇ ਬੱਚਿਆਂ ਨੂੰ ਅੱਜ ਪਤੰਗ ਚੜਾਉਣ ਵਾਸਤੇ ਜਾਂ ਮਤਲਬ ਆਪ ਵੀ ਕੋਸ਼ਿਸ਼ ਕਰਨਗੇ, ਉਹ ਚਾਈਨਾ ਡੋਰ ਦਾ ਕਾਈਂਡਲੀ ਵਰਤੋਂ ਨਾ ਕਰੋ। ਨਾਲੇ ਤਾਂ ਸਾਨੂੰ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹਨਾਂ ਨੂੰ ਸਜ਼ਾ ਦੇਣ ਦਾ ਵੀ ਅਧਿਕਾਰ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਸਾਡਾ ਸਾਰਿਆਂ ਦਾ ਫਿਜ਼ੀਕਲੀ ਅਤੇ ਜਿਹੜਾ ਸਾਡਾ ਫਾਈਨੈਂਸ਼ੀਅਲ ਲਾਸ ਨਾ ਹੋਵੇ। ਸੋ ਸਾਰਿਆਂ ਨੂੰ ਮੇਰੀ ਅਗੇਨ ਬਸੰਤ ਪੰਚਮੀ ਆਉਣ ਤੇ ਬਹੁਤ ਬਹੁਤ ਵਧਾਈ। Thank you.
ਜਿਹੜੇ ਵੇਚ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦਾ?
ਦੇਖੋ, ਸਾਡੇ ਕਾਨੂੰਨ ਦੇ ਵਿੱਚ ਉਹਨਾਂ ਨੂੰ ਅਫੈਂਸ ਹੈ, ਗਿਲਟੀ ਨੇ ਉਹ, ਜਿਹੜੇ ਖਰੀਦਦੇ ਨੇ ਉਹ ਵੀ ਗਿਲਟੀ ਨੇ। ਸੋ ਅਸੀਂ ਉਹਨਾਂ ਨੂੰ ਤਾਕੀਦ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਨਾ ਕੰਮ ਕਰੋ ਤਾਂ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਚੱਕਰ ਲਾਣੇ ਪੈਣ। ਸੋ ਇਸ ਨੂੰ ਅਵਾਇਡ ਕਰੋ ਪਲੀਜ਼।
ਤੁਹਾਡੇ ਵੱਲੋਂ ਉਹਨਾਂ ਨੂੰ ਅੱਜ
ਮੈਂ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਜਿਹੜੀ ਸਾਡੀ ਪ੍ਰਸ਼ਾਸਨ ਲੱਗਿਆ ਹੋਇਆ ਹੈ, ਉਹ ਬਹੁਤ ਮੁਸਤੈਦੀ ਨਾਲ ਕੰਮ ਕਰ ਰਿਹਾ ਹੈ। ਜੇ ਕਿਸੇ ਦੇ ਵੀ ਚੋਣ ਫੜੀ ਜਾਂਦੀ ਹੈ ਤਾਂ ਮੈਂ ਆਪਣੇ ਕੋਰਟ ਵੱਲੋਂ ਵੀ ਕਹਿ ਸਕਦਾ ਵੀ ਅਸੀਂ ਉਹਨਾਂ ਨੂੰ ਨਾ ਜ਼ਮਾਨਤਾਂ ਦੇ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀਏ।
ਮਾਪਿਆਂ ਨੂੰ ਕੀ ਸੰਦੇਸ਼ ਦੇਣਾ?
ਮੇਰਾ ਮਾਂ-ਬਾਪ ਨੂੰ ਤਾਂ ਇਹੀ ਹੈ ਜੀ, ਦੇਖੋ, ਕਈ ਵਾਰ ਮਾਂ-ਬਾਪ ਨੂੰ ਵੀ ਨਹੀਂ ਪਤਾ ਹੁੰਦਾ ਵੀ ਸਾਡੇ ਬੱਚੇ ਕੀ ਕਰ ਰਹੇ ਨੇ, ਪਰ ਹਾਂ, ਉਹਨਾਂ ਨੂੰ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਹੈ। ਜੇ ਉਹ ਬਾਜ਼ਾਰ 'ਚ ਜਾਂਦੇ ਨੇ, ਕਾਈਂਡਲੀ ਉਹਨਾਂ ਨਾਲ ਜਾ ਕੇ ਉਹਨਾਂ ਨਾਲ ਡੋਰ, ਪਤੰਗ ਜੋ ਵੀ ਲੈਣਾ ਹੈ, ਆਪਣੀ ਹਾਜ਼ਰੀ 'ਚ ਹੀ ਦਵਾਉਣ ਉਹਨਾਂ ਨੂੰ।
ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ ਬੰਸਲ, ਚੇਅਰਮੈਨ ਲਾਰਿਤ ਵੈਲਫੇਅਰ ਫਾਊਂਡੇਸ਼ਨ।
ਅੱਜ ਕਿਸ ਤਰ੍ਹਾਂ ਦੀ ਰੈਲੀ?
ਇਹ ਲਾਰਿਤ ਵੈਲਫੇਅਰ ਫਾਊਂਡੇਸ਼ਨ ਅਤੇ ਸੈਂਟ ਜ਼ੇਵੀਅਰ ਵਰਲਡ ਸਕੂਲ ਦੇ ਨਾਲ ਮਿਲ ਕੇ ਜੋ ਇੱਕ ਖੁਸ਼ੀਆਂ ਭਰਾ ਤਿਉਹਾਰ ਹੈ, ਜਿਹੜਾ ਵੱਖ-ਵੱਖ ਥਾਵਾਂ ਤੇ ਮਨਾਇਆ ਜਾਂਦਾ ਹੈ, ਜਿਸ ਤਰ੍ਹਾਂ 26 ਜਨਵਰੀ ਨੂੰ ਕਿਤੇ ਮਨਾਇਆ ਜਾਂਦਾ ਹੈ, ਕਿਤੇ ਕਿਤੇ ਬਸੰਤ ਆਪਣਾ ਸੰਕ੍ਰਾਂਤੀ ਨੂੰ ਪਤੰਗ ਉਡਾਏ ਜਾਂਦੇ ਆ, ਪਰ ਬਠਿੰਡਾ ਦੇ ਵਿੱਚ ਜਿੱਥੇ ਇਹ ਆਪਣਾ ਬਸੰਤ ਪੰਚਮੀ ਨੂੰ ਉਡਾਏ ਜਾਂਦੇ ਆ ਪਤੰਗ। ਸੋ ਇਹ ਜਿਹੜਾ ਅੱਜ ਫੰਕਸ਼ਨ ਕਰਨ ਦਾ ਮਕਸਦ ਇਹ ਹੈ, ਜਿਹੜਾ ਅਵੇਅਰਨੈਸ ਪ੍ਰੋਗਰਾਮ ਹੈ, ਇਹ ਇੱਕ ਮਛਲੀ ਫੜਨ ਵਾਲੀ ਤਾਰ ਹੈ ਜਿਹੜੀ, ਉਸ ਨੂੰ ਡੋਰ ਦੇ ਰੂਪ 'ਚ ਇਸਤੇਮਾਲ ਕਰਨ ਕਰਕੇ ਸਾਰਾ ਇਹ ਜਿਹੜਾ ਪ੍ਰੋਬਲਮ ਆ ਰਹੀ ਹੈ। ਉਸ ਡੋਰ ਨੂੰ, ਉਹ ਜਿਹੜਾ ਮਤਲਬ ਮਛਲੀ ਫੜਨ ਵਾਲੀ ਤਾਰ ਹੈ, ਉਸ ਨੂੰ ਡੋਰ ਦੇ ਰੂਪ 'ਚ ਇਸਤੇਮਾਲ ਕਰਨ ਕਰਕੇ ਉਹ ਪੰਛੀਆਂ ਦੇ ਅਤੇ ਬੰਦਿਆਂ ਦੇ ਗਲਾਂ ਦੇ ਵਿੱਚ ਫਸ ਕੇ ਬੜਾ ਮਤਲਬ ਉਹਨਾਂ ਨੂੰ ਕਈ ਜਾਨਾਂ ਵੀ ਚਲੀਆਂ ਗਈਆਂ ਤੇ ਫੱਟੜ ਹੋ ਜਾਂਦੇ ਆ ਬੰਦੇ ਤੇ ਪੰਛੀਆਂ ਨੂੰ ਬੜੀ ਦਿੱਕਤ ਆਉਂਦੀ ਹੈ, ਜਿਸ ਕਰਕੇ ਇਹ ਲਗਾਤਾਰ ਪ੍ਰੋਬਲਮ ਆਉਣ ਕਰਕੇ ਇਹ ਹੁਣ ਇਹ ਜਿਹੜੇ ਅਵੇਅਰਨੈਸ ਜੋ ਪ੍ਰੋਗਰਾਮ ਚੱਲ ਰਹੇ ਆ, ਪ੍ਰਸ਼ਾਸਨ ਵੱਲੋਂ ਵੀ ਧਰਪਕੜ ਜਾਰੀ ਹੈ, ਕਾਰਪੋਰੇਸ਼ਨ ਵੱਲੋਂ ਵੀ ਡੋਰਾਂ ਕੱਟੀਆਂ ਜਾ ਰਹੀਆਂ, ਪਰ ਲੋਕਾਂ ਨੂੰ ਵੀ ਹੋਰ ਜਿਹੜੇ ਬੱਚਿਆਂ ਨੂੰ ਅੱਜ ਬੁਲਾਇਆ ਗਿਆ ਸਕੂਲ ਦੇ, ਇਹਨਾਂ ਨੂੰ ਵੀ ਜਿਹੜਾ ਹੈ ਜਾਗਰੂਕ ਕੀਤਾ ਜਾਊਗਾ। ਉਸ ਨੂੰ ਦਿਖਾ ਕੇ ਰੈਲੀ ਨੂੰ ਸ਼ਹਿਰ ਨੂੰ ਵੀ ਜਾਗਰੂਕ ਕੀਤਾ ਜਾਊਗਾ ਤਾਂ ਜੋ ਹਰੇਕ ਬੰਦਾ ਇਸ ਤੋਂ ਦੂਰ ਹੋ ਸਕੇ, ਪ੍ਰਸ਼ਾਸਨ ਦੀ ਹੈਲਪ ਕਰੇ, ਉਹਨੂੰ ਜਿੱਥੇ ਵੀ ਯੂਜ਼ ਹੁੰਦੀ ਹੈ ਇਹਨੂੰ ਫੜੇ।
ਜਦੋਂ ਫੜਾਈ ਖਤਮ ਹੋ ਗਈ ਤਾਂ ਇਹ ਮਿਸ਼ਨ ਹੈ ਜਿਹੜਾ ਕੰਪਲੀਟ ਹੋਊਗਾ। ਸੋ ਅੱਜ ਉਸੇ ਨੂੰ ਲੈ ਕੇ ਜਿਹੜੀ ਇਹ ਰੈਲੀ ਰੱਖੀ ਗਈ ਹੈ। ਇਹ ਰੈਲੀ ਆਪਾਂ ਅਮਰੀਕ ਸਿੰਘ ਰੋਡ ਤੋਂ ਲੈ ਕੇ ਧੋਬੀ ਬਾਜ਼ਾਰ ਹੁੰਦੇ ਹੋਏ ਤੇ ਆਈ ਲਵ ਬਠਿੰਡਾ ਚੌਂਕ ਵਿੱਚ ਜਾ ਕੇ ਇਹ ਸੰਪੂਰਨ ਕਰਨੀ ਹੈ, ਜਿਹਦੇ ਵਿੱਚ ਅੱਜ ਜੱਜ ਸਾਹਿਬ, ਪੁਲਿਸ ਪ੍ਰਸ਼ਾਸਨ ਤੇ ਸਮਾਜ ਸੇਵੀ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜਾ ਹੈ ਟੀਚਾ ਫਤਿਹ ਕੀਤਾ ਜਾਊਗਾ। ਸੋ ਬਹੁਤ ਬਹੁਤ ਧੰਨਵਾਦ।
ਵੱਲੋਂ ਜੀ ਲਲਿਤ ਫਾਊਂਡੇਸ਼ਨ ਦੀ ਹੈਲਪ ਦੇ ਨਾਲ ਇੱਕ ਰੈਲੀ ਕਰਨ ਜਾ ਰਹੇ ਹਾਂ, ਜਿਹੜੀ ਕਿ ਚਾਈਨਾ ਡੋਰ ਨੂੰ ਲੈ ਕੇ ਹੈ। ਅਸੀਂ ਇਹ ਬੱਚਿਆਂ ਨੂੰ ਦੱਸਣਾ ਚਾਹੁੰਦੇ ਹਾਂ, ਪੈਰੈਂਟਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਚਾਈਨਾ ਡੋਰ ਹੈ, ਉਹ ਬਹੁਤ ਹੀ ਖਤਰਨਾਕ ਹੈ। ਅਸੀਂ ਇਸ ਚੀਜ਼ ਨੂੰ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਅਵੇਅਰ ਕਰ ਰਹੇ ਹਾਂ ਤਾਂ ਕਿ ਬੱਚੇ ਅੱਗੇ ਜਾ ਕੇ ਅਵੇਅਰ ਕਰਨ ਕਿ ਚਾਈਨਾ ਡੋਰ ਨਾ ਹੀ ਤਾਂ ਯੂਜ਼ ਕਰਨੀ ਹੈ, ਨਾ ਹੀ ਯੂਜ਼ ਕਰਨ ਦੇਣੀ ਹੈ। ਸਾਡੀ ਜਿਹੜੀ ਮੇਨ ਮੁਹਿੰਮ ਹੈ ਕਿ ਅਸੀਂ ਨਾ ਤਾਂ ਚਾਈਨਾ ਡੋਰ ਯੂਜ਼ ਕਰਾਂਗੇ ਤੇ ਨਾ ਹੀ ਕਿਸੇ ਨੂੰ ਚਾਈਨਾ ਡੋਰ ਯੂਜ਼ ਕਰਨ ਦੇਵਾਂਗੇ। So say no to China door! Say no to China door! We will not use China door! ਨਾ ਕਰਾਂਗੇ ਤੇ ਨਾ ਕਰਨ ਦੇਵਾਂਗੇ।
ਚਾਈਨਾ ਡੋਰ ਵਾਸਤੇ ਮਾਪਿਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਹਨੂੰ ਨਾ ਬੱਚਿਆਂ ਨੂੰ ਯੂਜ਼ ਕਰਨ ਦਿੱਤਾ ਜਾਵੇ, ਕਿਉਂਕਿ ਇਹਦੇ ਨਾਲ ਨਾ ਬੱਚਿਆਂ ਲਈ ਵੀ ਦਿੱਕਤ ਹੈ ਔਰ ਪੰਛੀਆਂ ਨੂੰ, ਸਾਰਿਆਂ ਨੂੰ ਇਹਦੇ ਲਈ ਦਿੱਕਤ ਹੈ, ਕਿਉਂਕਿ ਜਿਹੜਾ ਵੀ ਮੋਟਰਸਾਈਕਲ ਤੇ ਸੜਕ ਤੋਂ ਜਾਂਦਾ ਹੈ, ਉਹਦੇ ਗਰਦਨ ਤੇ ਲੱਗਦੀ ਹੈ, ਕਿਤੇ ਹੱਥ ਤੇ ਲੱਗਦੀ ਹੈ, ਹਰ ਇੱਕ ਬੰਦੇ ਨੂੰ ਪ੍ਰੋਬਲਮ ਹੈ ਇਸ ਚੀਜ਼ ਦੀ। ਮਾਪਿਆਂ ਨੂੰ ਬੇਨਤੀ ਹੈ ਕਿ ਚਾਈਨਾ ਡੋਰ ਬੱਚਿਆਂ ਲਈ ਖਤਰਨਾਕ ਹੈ, ਉਹਨੂੰ ਯੂਜ਼ ਨਾ ਕਰਨ ਦਿੱਤਾ ਜਾਵੇ।
ਬੱਚਿਆਂ ਵੱਲੋਂ ਵੀ
ਇਹ ਬੱਚਿਆਂ ਲਈ ਵੀ ਅਵੇਅਰਨੈਸ ਕੀਤੀ ਗਈ ਹੈ, ਬੱਚੇ ਵੀ ਇਸ ਚੀਜ਼ ਨੂੰ ਸਮਰਥਨ ਦੇ ਰਹੇ ਹੈ, ਬਹੁਤ ਵਧੀਆ ਲੱਗ ਰਿਹਾ ਹੈ।
ਸਾਥੋਂ ਪਰ ਆਦਤ ਨਾ ਛੱਡੀ ਜਾਂਦੀ ਐ, ਰਾਹ ਜਾਂਦਿਆਂ ਦੇ ਗਲ ਵੱਢੀ ਜਾਂਦੀ ਐ। ਸਾਥੋਂ ਪਰ ਆਦਤ ਨਾ ਛੱਡੀ ਜਾਂਦੀ ਐ, ਮਿਲ ਕੇ ਹੀ ਪੈਣਾ ਉਪਰਾਲਾ ਕਰਨਾ, ਬਣਨੀ ਨੀ ਗੱਲ ਇਗਨੋਰ ਕਰਕੇ। ਕਿੰਨੇ ਪੁੱਤ ਮਰੇ ਚਾਈਨਾ ਡੋਰ ਕਰਕੇ, ਦੇਖਿਓ ਕਦੇ ਓਏ ਵੀਰੇ ਗੌਰ ਕਰਕੇ। ਕਿੰਨੇ ਪੁੱਤ ਮਰੇ ਚਾਈਨਾ ਡੋਰ ਕਰਕੇ, ਦੇਖਿਓ ਕਦੇ ਓਏ ਵੀਰੇ ਗੌਰ ਕਰਕੇ। ਪੈਸਿਆਂ ਦੇ ਲਈ ਜਾਨਾਂ ਲਈ ਜਾਂਦੇ ਓ, ਕਿਹੜੇ ਪੁੱਠੇ ਕੰਮਾਂ ਵਿੱਚ ਪਈ ਜਾਂਦੇ ਓ। ਆ ਪੈਸਿਆਂ ਦੇ ਲਈ ਜਾਨਾਂ ਲਈ ਜਾਂਦੇ ਓ, ਕਿਹੜੇ ਪੁੱਠੇ ਕੰਮਾਂ ਵਿੱਚ ਪਈ ਜਾਂਦੇ ਓ। ਬੁੱਢੇ ਮਾਪਿਆਂ ਨੂੰ ਔਖੇ ਦਿਨ ਕੱਟਣੇ, ਡੀਜਿਆਂ ਦੇ ਉੱਚੀ ਉੱਚੀ ਸ਼ੋਰ ਕਰਕੇ। ਕਿੰਨੇ ਪੁੱਤ ਮਰੇ ਚਾਈਨਾ ਡੋਰ ਕਰਕੇ, ਦੇਖਿਓ ਕਦੇ ਓਏ ਵੀਰੇ ਗੌਰ ਕਰਕੇ। ਆ ਕਿੰਨੇ ਪੁੱਤ ਮਰੇ ਚਾਈਨਾ ਡੋਰ ਕਰਕੇ, ਦੇਖਿਓ ਕਦੇ ਓਏ ਵੀਰੇ ਗੌਰ ਕਰਕੇ।